ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਆਪਾਂ Accent ਗੱਡੀ ਲੈ ਕੇ ਆਇਆ। ਪੀ ਬੀ ਉੱਨੀ ਬਰਨਾਲੇ ਦਾ ਨੰਬਰ ਆ, ਬਿਲਕੁਲ ਨਵੀਂ ਗੱਡੀ ਆ। ਜਿਹੜਾ ਕੋਈ ਬਾਈ ਕਹਿੰਦਾ ਨਾ ਜਮਾ ਨਵੀਂ ਗੱਡੀ ਲੈਣੀ ਆ, ਦੋ ਹਜ਼ਾਰ ਪੰਜ modl ਆ, ਛੱਬੀ ਤੱਕ ਪਾਸਿੰਗ ਆ, A to Z paper ਪੂਰੇ ਨੇ। ਬਾਈ ਕੰਡੀਸ਼ਨ ਦਿਖਾ ਦੇ ਇੱਕ ਵਾਰ ਗੱਡੀ ਦੀ। ਅਲਾਏ ਟਾਇਰ ਪੂਰੇ ਸੋਹਣੇ ਲੱਗੇ ਨੇ, ਅਲਾਏ ਬਿਲਕੁਲ ਨਵੇਂ ਨੇ। ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਸੱਤਰ ਤੋਂ ਅੱਸੀ ਪੈਸੇ ਟਾਇਰ ਪਏ ਨੇ, ਪੂਰੇ ਵਧੀਆ ਟਾਇਰ ਨੇ, ਅਲਾਏ ਪੂਰੇ ਸੋਹਣੇ ਨੇ। ਏਸੀ ਹੀਟਰ ਬਿਲਕੁਲ ਚੱਲਦਾਗਾ, ਇੰਜਨ ਗੇਅਰਾਂ ਦੀ ਜਮਾ ਨਵੀਂ ਆ ਬਾਈ। ਜਿਹੋ ਜੀ ਤੁਸੀਂ ਨਵੀਂ ਗੱਡੀ ਕਢਵਾ ਲਈ, ਸਾਰੇ ਫੀਚਰ ਮਿਲਣਗੇ ਤੁਹਾਨੂੰ। ਪੈਟਰੋਲ ਵੇਰੀਐਂਟ ਦੇ ਵਿੱਚ ਆ। ਇੱਕ ਵਾਰ ਵੀਰੇ ਡੈਸ਼ਬੋਰਡ ਵਗੈਰਾ ਸਾਰਾ ਦਿਖਾ ਦੇ, ਬਿਲਕੁਲ ਨਵੀਂ ਪਈ ਆ ਗੱਡੀ ਵੀਰੇ, A to Z। ਲੋ ਜੀ, ਪੰਜਾਹ ਹਜ਼ਾਰ ਚੱਲੀ ਹੋਈ ਆ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਵਿੱਚੋਂ ਤੁਸੀਂ ਕੰਡੀਸ਼ਨ ਦੇਖ ਲਈ, ਬਿਲਕੁਲ ਨਵੀਂ ਪਈ ਆ ਵੀਰੇ, ਲਗਜ਼ਰੀ ਗੱਡੀ ਆ। A to Z ਹਰ ਇੱਕ ਚੀਜ਼ ਇਹਦੀ ਵਰਕ ਕਰਦੀ ਆ, ਏਸੀ ਹੀਟਰ ਦੀ ਗਾਰੰਟੀ ਹੋਊਗੀ। ਲੰਬੀ ਜਿਵੇਂ ਕਹਿੰਦੇ ਨਾ ਬਾਈ ਲਗਜ਼ਰੀ ਗੱਡੀ ਜਿਹਨੇ ਸ਼ੌਂਕ ਨਾਲ ਰੱਖਣੀ ਆ, ਸ਼ੌਂਕ ਨਾਲ ਰੱਖਣ ਵਾਲੀ ਗੱਡੀ ਆ ਵੀਰੇ। Accent ਬਰਨਾਲੇ ਦਾ ਨੰਬਰ ਆ, ਪੂਰੀ ਬਿਲਕੁਲ ਨਵੀਂ ਗੱਡੀ ਆ। ਰੇਟ ਰਹੂਗਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਿਆ। ਮੌਕੇ ਤੇ ਮਾਣ ਤਾਨ ਹੋ ਜਾਊਗਾ ਜੇ ਕੋਈ ਵੀਡੀਓ ਰੀਲ ਸ਼ੇਅਰ ਕਰਕੇ ਆਊਗਾ, ਆਪਣੇ ਪੇਜ ਨੂੰ ਫੋਲੋ ਕਰਕੇ ਆਊ। ਤੇ ਇੱਕ ਵਾਰ ਤੁਹਾਨੂੰ ਇੰਜਨ ਦੀ ਕੰਡੀਸ਼ਨ ਦਿਖਾ ਦਈਏ। ਇੰਜਨ ਦੀ ਕੰਡੀਸ਼ਨ ਬਿਲਕੁਲ ਨਵੀਂ ਆ ਵੀਰੇ ਗੱਡੀ ਦੀ, ਇੰਜਨ ਬਿਲਕੁਲ ਹੀ ਨਵਾਂ। ਜਿਹੋ ਜਿਹਾ ਤੁਸੀਂ ਦੋ ਹਜ਼ਾਰ ਚੌਵੀ ਪੱਚੀ modl ਗੱਡੀ ਲੈ ਲਈ, ਗੋਡੇ ਪਿੱਲਰਾਂ ਦੀ ਬਿਲਕੁਲ ਸਕ੍ਰੈਚ ਲੈਸ, ਬਿਲਕੁਲ ਨਵਾਂ ਇੰਜਨ, ਪੈਟਰੋਲ ਗੱਡੀ, ਬੈਟਰੀ ਵੀ ਨਵੀਂ ਮਿਲੂ। A to Z ਤੁਹਾਨੂੰ ਇਹਦੀ ਸਰਵਿਸ ਵਗੈਰਾ ਹੋਈ ਹੋਈ ਹੈ ਵੀਰੇ?
ਸਾਰੀ ਸਾਰੀ ਫੁੱਲ ਸਰਵਿਸ ਹੋਈ ਹੋਈ ਹੈ, ਕਿਤੇ ਵੀ ਸਿੰਗ
ਸਾਰੀ ਸਰਵਿਸ ਵਗੈਰਾ ਹੋਈ ਹੋਈ ਆ, ਫੁੱਲ ਸਰਵਿਸ ਹੋਈ ਆ, ਕਿਤੇ ਵੀ ਕੋਈ ਕਮੀ ਨਹੀਂ। ਜੇ ਕੋਈ ਬਾਈ
ਕੋਰਾ ਵੀ ਕਿਤੇ ਵੀ ਆਪਾਂ ਕਹਿ ਦਈਏ ਵੀ ਤੇਲ ਲੀਕ ਕਰਦਾ ਹੁੰਦਾ ਜਿਵੇਂ ਕਿਤੇ ਮਾੜਾ ਜਿਹਾ ਵੀ ਉਹ ਨਹੀਂ ਹੈਗਾ।
ਪ੍ਰੋਬਲਮ ਹੈ।